ਸਤਿ ਸ੍ਰੀ ਅਕਾਲ ਜੀ, ਇਹ ਹੈ ਅਪਰਾਜਿਤਾ ਦੀ ਬੇਲ। ਇਹਨੂੰ ਆਪਾਂ ਜ਼ਿਆਦਾ ਫੁੱਲ ਤਾਂ ਲੱਗਦੇ ਆ ਜੇ ਆਪਾਂ ਇਹ ਜਿਵੇਂ ਦੀਆਂ ਆਹ ਫਲੀਆਂ ਹੋਈ ਵੀਆਂ, ਆਹ ਫਲੀਆਂ ਤੋੜ ਦਿਓ। ਇਹ ਫਲੀਆਂ ਤੋੜ ਕੇ ਗੇਰ ਦੇਣੀ ਚਾਹੀਦੀਆਂ ਇਹਦੀਆਂ, ਕਿਉਂਕਿ ਜੇ ਇਹਨੂੰ ਫਲੀਆਂ ਲੱਗੂਗੀਆਂ ਤਾਂ ਫੁੱਲ ਨਹੀਂ ਲੱਗਦੇ। ਆਪਾਂ ਨੂੰ ਫੁੱਲ ਲੈਣੇ ਆ ਇਹਦੇ। ਫਲੀਆਂ ਫਲੀਆਂ ਸਾਰੀਆਂ ਤੋੜ ਕੇ ਗੇਰ ਦਿਓ, ਫਿਰ ਬੜੇ ਪਿਆਰੇ ਪਿਆਰੇ ਫੁੱਲ ਲੱਗਦੇ ਆ ਇਹਦੇ। ਦੇਖੋ ਕਿੰਨੇ ਸਾਰੇ ਫੁੱਲ। ਆਹ ਫਲੀਆਂ ਦੇਖੋ ਲੱਗੀ ਹੋਈਆਂ ਜਿਵੇਂ, ਆਹ ਤੋੜ ਦੇਣੀਆਂ ਇਹਦੀਆਂ। ਆਪਾਂ ਨੇ ਬੀਜ ਨਹੀਂ ਬਣਾਉਣੇ ਇਹਦੇ। ਆਹ ਦੇਖੋ ਕਿੰਨੇ ਪਿਆਰੇ ਪਿਆਰੇ ਫੁੱਲ। ਇੱਦਾਂ ਦੀਆਂ ਫਲੀਆਂ, ਆਹ ਦੇਖੋ ਕਿੱਦਾਂ ਦੀਆਂ, ਆਪਾਂ ਤੋੜ ਦੇਣੀ ਆ, ਫਿਰ ਬੜੇ ਪਿਆਰੇ ਪਿਆਰੇ ਫੁੱਲ ਲੱਗਣੇ ਇਹਦੇ। ਦੇਖੋ ਬਹੁਤ ਸਾਰੇ ਫੁੱਲ ਲੱਗੇ, ਭਰਿਆ ਪਿਆ। ਆਹ ਫਲੀਆਂ ਸਾਰੀਆਂ ਤੋੜ।